ਹੈਲੋ ਦੋਸਤੋ, ਅੱਜ ਆਪਾਂ ਜੋ ਗੱਲ ਕਰ ਰਹੇ ਹਾਂ, ਆਪਣੇ ਏਟਥ ਕਲਾਸ ਦੇ ਬੜੇ ਇੰਪੋਰਟੈਂਟ ਟੌਪਿਕ ਬੀਜ ਗਣਿਤਕ ਵਿਅੰਜਕ ਅਤੇ ਤਤਸਮਕ, ਅਲਜਬਰਿਕ ਐਕਸਪ੍ਰੈਸ਼ਨ ਐਂਡ ਆਇਡੈਂਟੀਟੀਜ਼ ਤੇ ਗੱਲ ਕਰ ਰਹੇ ਹਾਂ। ਈਜ਼ੀ ਟੌਪਿਕ ਹੈ, ਸ਼ਾਰਟ ਟੌਪਿਕ ਹੈ। ਐਗਜ਼ਾਮ ਦੇ ਵਿੱਚ ਐਵਰੇਜ ਸੱਤ ਤੋਂ ਅੱਠ ਨੰਬਰ ਦਾ ਪੇਪਰ ਇਹਦੇ ਵਿੱਚ ਆਣਾ ਹੈ। ਤੋ let us start its mind maps with Arun sir. ਤੋ ਕਨਸੈਪਟ ਕੀ ਹੈ, ਪਹਿਲਾਂ ਆਪਾਂ ਉਹ ਗੱਲ ਕਰਦੇ ਹਾਂ, ਆਪਾਂ ਕੀ ਕੀ ਡਿਸਕਸ ਕਰਨ ਜਾ ਰਹੇ ਹਾਂ ਇਸ ਚੈਪਟਰ ਦੇ ਵਿੱਚ। ਤੋ ਇਹਦੇ ਵਿੱਚ ਆਪਣੇ ਕੋਲੇ ਇੱਕ ਟੌਪਿਕ ਅਲਜਬਰਿਕ ਆਇਡੈਂਟੀਟੀਜ਼ ਦਾ ਹੈ, ਬੀਜ ਗਣਿਤਕ ਤਤਸਮਕ, ਜਿਹਨੂੰ ਆਪਾਂ ਫਾਰਮੂਲੇ ਬੋਲਦੇ ਹਾਂ। ਦੂਸਰਾ ਮਲਟੀਪਲੀਕੇਸ਼ਨ ਦਾ ਗੁਣਾ ਹੈ, ਪੋਲੀਨੋਮੀਅਲਸ ਦੀ, ਬਹੁਪਦੀਆਂ ਦੀ ਗੁਣਾ। ਤੀਸਰਾ ਪੋਲੀਨੋਮੀਅਲ ਅਸਲ 'ਚ ਹੁੰਦਾ ਕੀ ਹੈ, ਕੀ ਟਾਈਪਸ ਨੇ ਉਸ ਦੇ। ਤੋ ਸਭ ਤੋਂ ਪਹਿਲਾਂ ਆ ਗਿਆ ਆਪਣੇ ਕੋਲੇ ਬਹੁਪਦੀ, ਪੋਲੀਨੋਮੀਅਲ, ਕਿਉਂਕਿ ਜੋ ਆਪਣੇ ਸਿਲੇਬਸ ਦੇ ਅਕੋਰਡਿੰਗ ਅਗਰ ਮੈਂ ਗੱਲ ਕਰਾਂ ਤਾਂ ਜੋ ਆਪਣੇ ਕੋਲੇ ਹੈ ਉਹ ਹੈ ਇਹਦੀਆਂ ਟਾਈਪਸ। ਯੈਸ, ਬਹੁਪਦੀ ਪੋਲੀਨੋਮੀਅਲ ਦੀਆਂ ਟਾਈਪਸ ਆਪਣੇ ਕੋਲੇ ਇਹਦੇ ਪਦਾਂ ਦੇ ਆਧਾਰ ਤੇ ਹੈ, ਟਰਮਸ ਦੇ ਆਧਾਰ ਤੇ ਹੈ। ਅਗਰ ਇੱਕ ਟਰਮ ਹੈ, ਉਹਨੂੰ ਬੋਲਦੇ ਆ ਇੱਕ ਪਦੀ ਮੋਨੋਮੀਅਲ। ਹੁਣ ਉਹ ਜਿਹੜੀ ਇੱਕ ਟਰਮ ਹੈ, ਉਹ ਕੱਲੀ ਦੋ x ਵੀ ਹੋ ਸਕਦੀ ਹੈ, ਕੱਲੀ ਪੰਜ ਵੀ ਹੋ ਸਕਦੀ ਹੈ, ਛੇ ਵਟਾ ਪੰਜ a ਦੀ ਤਿੰਨ ਵੀ ਹੋ ਸਕਦੀ ਹੈ, ਉਹ ਕੋਈ ਵੀ ਹੋ ਸਕਦੀ ਹੈ। ਤੋ ਇੱਕ ਪਦੀ ਦਾ ਮਤਲਬ ਇੱਕ ਟਰਮ, ਹੈਵਿੰਗ ਵਨ ਟਰਮ, ਉਹਨੂੰ ਬੋਲਦੇ ਆ ਇੱਕ ਪਦੀ ਮੋਨੋਮੀਅਲ। ਇੱਥੇ ਮੈਂ ਇੱਕ ਹੋਰ ਗੱਲ ਕਰਦਾ, ਪਦਾਂ ਨੂੰ, ਟਰਮਸ ਨੂੰ ਪਲੱਸ ਜਾਂ ਮਾਈਨਸ ਅਲੱਗ-ਅਲੱਗ ਕਰਦੇ ਆ। ਕਿਵੇਂ? ਆਪਾਂ ਇੱਕ ਐਗਜ਼ਾਮਪਲ ਲੈ ਕੇ ਚੱਲ ਰਹੇ ਹਾਂ। ਮੰਨ ਲਓ ਮੈਂ ਇੱਕ ਆਹ ਐਗਜ਼ਾਮਪਲ ਲੈ ਲਈ, ਇੱਥੇ ਪਲੱਸ ਹੈ ਤਾਂ ਇਹਦਾ ਮਤਲਬ ਇੱਕ ਟਰਮ ਆ ਰਹੀ, ਇੱਕ ਟਰਮ ਆ ਰਹੀ, ਇੱਥੇ ਕਿੰਨੀਆਂ ਹੋ ਗਈਆਂ? ਦੋ ਟਰਮਸ ਹੋ ਗਈਆਂ। ਅਗਰ ਮੈਂ ਇੱਥੇ ਗੱਲ ਕਰਾਂ, ਇੱਥੇ ਕਿਤੇ ਵੀ ਪਲੱਸ ਮਾਈਨਸ ਨਹੀਂ, ਤਾਂ ਇਹਦਾ ਮਤਲਬ ਇਹ ਸਿੰਗਲ ਟਰਮ ਹੈ, ਇਹ ਇੱਕ ਟਰਮ ਹੈ, ਇਹਨੂੰ ਬੋਲਦੇ ਆ ਇੱਕ ਪਦੀ ਮੋਨੋਮੀਅਲ। ਤਾਂ ਫਿਰ ਦੋ ਪਦੀ ਅਗਲਾ ਪਾਰਟ ਕੀ ਹੋ ਗਿਆ? ਬਾਈਨੋਮੀਅਲ, ਜਿੱਥੇ ਦੋ ਟਰਮਸ ਹੋਣ, ਜਿਵੇਂ ਆ ਰਹੀਆਂ, ਇਹ ਦੋ ਟਰਮਸ ਹੈ। ਚਾਰ x ਤਿੰਨ ਦੋ ਟਰਮਸ ਹੈ। ਤਿੰਨ A B C D, ਇੱਥੇ ਪਲੱਸ ਆ ਗਿਆ, ਆਹ ਦੋ ਟਰਮਸ ਹੈ। P Q R S minus P Q, ਉਰੇ ਮਾਈਨਸ ਆ ਗਿਆ, ਇੱਕ ਟਰਮ ਆ ਰਹੀ, ਇੱਕ ਟਰਮ ਆ ਰਹੀ, ਇੱਥੇ ਦੋ ਟਰਮਸ ਹੈ। ਸੇਮ ਜਿੱਥੇ ਤਿੰਨ ਟਰਮਸ ਹੋਣ, ਉਹਨੂੰ ਕੀ ਬੋਲਦੇ ਆ? ਤਿੰਨ ਪਦੀ ਬੋਲਦੇ ਆ, ਟ੍ਰਾਈਨੋਮੀਅਲ ਬੋਲਦੇ ਆ। ਇੱਥੇ ਇੱਕ ਟਰਮ ਹੋਰ ਹੈ ਆਪਣੇ ਕੋਲੇ, ਅਗਰ ਮੈਂ ਗੱਲ ਕਰਾਂ, ਉਹ ਟਰਮ ਹੈ ਗੁਣਾਂਕ। ਯੈਸ, ਗੁਣਾਂਕ ਕੀ ਹੁੰਦਾ ਹੈ ਆਪਾਂ ਪਹਿਲਾਂ ਉਹ ਤੇ, ਕਿਉਂਕਿ ਆਬਜੈਕਟਿਵ ਕੁਐਸਚਨ ਹੈ ਜਿਹੜਾ ਉਹ ਗੁਣਾਂਕ ਦਾ ਆਂਦਾ ਹੈ, ਕੋਫੀਸ਼ੀਐਂਟ ਦਾ ਆਂਦਾ ਹੈ। ਇੱਥੇ ਕਿਤੇ ਨਾ ਕਿਤੇ ਇੱਕ ਡਾਊਟ ਹੁੰਦਾ ਹੈ, ਕਿਵੇਂ? ਅਗਰ ਤਾਂ ਉੱਥੇ ਲਿਖਤਾ ਮੈਂ ਇੱਕ ਟਰਮ ਲਿਖਤੀ ਦੋ ਐਕਸ ਵਾਈ ਜ਼ੈਡ ਵਿੱਚ ਗੁਣਾਂਕ ਪਤਾ ਕਰੋ, ਠੀਕ? ਇੱਕ ਆ ਗਿਆ ਦੋ ਐਕਸ ਵਾਈ ਜ਼ੈਡ ਵਿੱਚ x ਦਾ ਗੁਣਾਂਕ ਪਤਾ ਕਰੋ, ਕੋਫੀਸ਼ੀਐਂਟ ਆਫ x। ਦੋ ਐਕਸ ਵਾਈ ਜ਼ੈਡ ਵਿੱਚ y ਦਾ ਗੁਣਾਂਕ ਪਤਾ ਕਰੋ, x y ਦਾ ਪਤਾ ਕਰੋ, ਠੀਕ? ਪਹਿਲਾਂ ਮੈਂ ਇੱਥੋਂ ਸਟਾਰਟ ਕਰਦਾ। ਅਗਰ ਆਪਾਂ ਇੱਥੇ ਗੱਲ ਕਰੀਏ ਤਾਂ ਸਿੰਪਲ ਆਪਾਂ ਨੂੰ x ਦਾ ਗੁਣਾਂਕ ਕਿਹਾ, ਕੋਫੀਸ਼ੀਐਂਟ, x ਛੱਡ ਦੋ, ਪਿੱਛੇ ਜੋ ਬਚ ਗਿਆ ਆਪਣਾ ਆਨਸਰ ਆ ਗਿਆ। ਸੇਮ y ਦੀ ਗੱਲ ਕੀਤੀ ਹੈ, y ਛੱਡ ਦੋ, ਪਿੱਛੇ ਜੋ ਬਚ ਗਿਆ ਆਪਣਾ ਆਨਸਰ ਆ ਗਿਆ। ਇੱਥੇ xy ਕਿਹਾ, xy ਛੱਡ ਦੋ, ਸਿੰਪਲ ਭਾਸ਼ਾ 'ਚ ਉਹ ਕੋਫੀਸ਼ੀਐਂਟ ਹੁੰਦਾ ਹੈ। ਲੇਕਿਨ ਅਗਰ ਆਪਾਂ ਇਸ ਕੁਐਸਚਨ ਦੀ ਗੱਲ ਕਰੀਏ, ਉਰੇ ਤਾਂ ਆਪਾਂ ਟਰਮਸ ਮੈਂਸ਼ਨ ਸੀ, ਆਪਾਂ ਕਿਹੜੀਆਂ-ਕਿਹੜੀਆਂ ਟਰਮਸ ਦੇ ਗੁਣਾਂਕ ਕੋਫੀਸ਼ੀਐਂਟ ਪਤਾ ਕਰਨੇ ਹੈ, ਲੇਕਿਨ ਇੱਥੇ ਕੁਝ ਵੀ ਮੈਂਸ਼ਨ ਨਹੀਂ ਹੈਗਾ। ਤਾਂ ਇਹਦਾ ਮਤਲਬ ਕੀ ਹੁੰਦਾ ਹੈ? ਸੰਖਿਆਤਮਕ ਗੁਣਾਂਕ, ਨੂਮੈਰੀਕਲ ਕੋਫੀਸ਼ੀਐਂਟ, ਮਤਲਬ ਜਿਹੜੀ ਮੈਥ ਵਾਲੀ ਟਰਮ ਹੈ ਉੱਥੇ ਉਹ ਦੇਖਣੀ ਹੈ। ਇੱਥੇ ਮੈਥ ਵਾਲੀ ਟਰਮ ਕੱਲੀ ਦੋ ਹੈ, ਤਾਂ ਜਿਹੜਾ ਆਪਣਾ ਆਨਸਰ ਆ ਜਾਊਗਾ ਇੱਥੇ ਦੋ ਆ ਜਾਊਗਾ। ਇਹ ਚੀਜ਼ ਦਾ ਇੱਥੇ ਬੜਾ ਆਪਾਂ ਇੱਕ ਧਿਆਨ ਰੱਖਣਾ ਹੈ ਕਿ ਆਪਾਂ ਨੂੰ ਕੀ ਮੈਂਸ਼ਨ ਕੀਤਾ ਗਿਆ, ਕਿ ਆਪਾਂ ਨੂੰ ਦਿੱਤਾ ਕੀ ਹੋਇਆ, ਆਪਾਂ ਉਸ ਤੇ ਹੁਣ ਗੱਲ ਕਰਨੀ ਹੈ। ਨੈਕਸਟ ਚੱਲਦੇ ਹਾਂ। ਹੁਣ ਨੈਕਸਟ ਹੈ ਮਲਟੀਪਲਾਈ। ਪੋਲੀਨੋਮੀਅਲ ਗੁਣਾ, ਪਦੀਆਂ ਦੀ ਗੁਣਾ, ਟਰਮਸ ਦੀ ਗੁਣਾ, ਆਪਾਂ ਹੁਣ ਉਸ ਤੇ ਗੱਲ ਕਰਨੀ ਹੈ। ਉਹਦੇ ਵਿੱਚ ਦੇਖੋ ਆਹ ਰਿਜ਼ਲਟ ਹੈ, ਲੇਕਿਨ ਇਹ ਤੋਂ ਪਹਿਲਾਂ ਮੈਂ ਕੁਝ ਐਗਜ਼ਾਮਪਲ ਲੈ ਕੇ ਚੱਲਦਾ। ਦੇਖੋ, ਆਪਾਂ ਲਿਖਿਆ ਹੈ ਇੱਕ ਪਦੀ ਮਲਟੀਪਲਾਈ ਇੱਕ ਪਦੀ, ਮਤਲਬ ਇੱਕ ਟਰਮ ਮਲਟੀਪਲਾਈ ਇੱਕ term, single monomial into monomial. ਜਦੋਂ ਆਪਾਂ ਕਿਸੇ ਵੀ ਇੱਕ ਪਦੀ ਦੀ ਇੱਕ ਪਦੀ ਨਾਲ ਗੁਣਾ ਕਰਾਂਗੇ, ਆ। ਤਾਂ ਜਦੋਂ ਮਲਟੀਪਲਾਈ ਕੀਤੀ, ਉਹ ਆਨਸਰ ਕੀ ਆਊਗਾ? ਇੱਕ ਪਦੀ ਮੋਨੋਮੀਅਲ ਹੀ ਆਣਾ ਹੈ। ਦੋ ਤੀਆ ਛੇ, x ਦੀ x ਨਾਲ ਕੀਤੀ x square, ਦੋ ਤੀਆ ਛੇ xy, ਛੇ ਪੰਜ ਤੀਹ A B C। ਤੋ ਚੈੱਕ ਕਰੋਗੇ, ਉਹ ਇੱਕ ਟਰਮ ਹੀ ਆਣੀ ਹੈ। ਨੈਕਸਟ, ਅਗਰ ਇੱਕ ਪਦੀ ਦੀ ਦੋ ਪਦੀ ਨਾਲ, ਮੋਨੋਮੀਅਲ ਵਿਦ ਬਾਈਨੋਮੀਅਲ, ਤੁਸੀਂ ਕੋਈ ਵੀ ਦੋ ਟਰਮਸ ਲੈ ਲਓ, ਆ ਰਹੀ ਹੈ। ਜਦੋਂ ਆਪਾਂ ਇਹਦੀ ਮਲਟੀਪਲਾਈ ਕਰਾਂਗੇ, ਪਹਿਲੇ ਦੀ ਪਹਿਲੇ ਨਾਲ, ਦੂਸਰੇ ਦੀ ਦੂਸਰੇ ਨਾਲ, ਅੱਠ ਦੂਨੀ xy minus ਛੇ x z, ਤੋ ਜਿਹੜਾ ਰਿਜ਼ਲਟ ਆਊਗਾ ਉਹ ਕੀ ਆਣਾ ਹੈ? ਦੋ ਪਦੀ ਆਣਾ ਹੈ, ਡਬਲ ਟਰਮ ਆਣਾ ਹੈ। ਤੋ ਦੇਖੋ, ਅਗਰ ਰਿਜ਼ਲਟ ਯਾਦ ਕਰੋਗੇ ਠੀਕ ਹੈ, ਨਹੀਂ ਤੁਸੀਂ ਐਗਜ਼ਾਮਪਲ ਲੈ ਕੇ ਵੀ ਟਰਾਈ ਕਰ ਸਕਦੇ ਹੋ ਕਿ ਆਪਾਂ ਕਰਨਾ ਕੀ ਹੈ। ਆ ਇੱਕ ਬੜਾ ਇੰਟਰਸਟਿੰਗ ਹੈ, ਦੋ ਪਦੀ ਦੀ ਦੋ ਪਦੀ ਨਾਲ। ਇਹ ਦੇਖੋ, ਕਹਿੰਦੇ ਦੋ ਪਦੀ ਵੀ ਹੋ ਸਕਦੀ ਹੈ, ਇਹ ਤਿੰਨ ਵੀ ਹੋ ਸਕਦੀ ਹੈ, ਇਹ ਚਾਰ ਵੀ। ਆਪਾਂ ਇਹਦੀਆਂ ਸਾਰੀਆਂ ਐਗਜ਼ਾਮਪਲਸ ਲੈ ਕੇ ਚੱਲਦੇ ਹਾਂ ਕਿ ਇਹ ਕਿਵੇਂ ਪੋਸੀਬਲ ਹੈ, ਕਿਵੇਂ ਆਪਾਂ ਇਸ ਤੇ ਵਰਕ ਕਰ ਸਕਦੇ ਹਾਂ। ਪਹਿਲੀ ਐਗਜ਼ਾਮਪਲ, ਦੋ x, ਤਿੰਨ y, ਚਾਰ x। ਇੱਕ ਐਗਜ਼ਾਮਪਲ ਮੈਂ ਆ ਲੈ ਰਿਹਾ, ਇੱਕ ਐਗਜ਼ਾਮਪਲ ਆ ਰਹੀ, ਇੱਕ ਆ ਰਹੀ। ਅਗਰ ਤਿੰਨਾਂ ਦੀ ਮਲਟੀਪਲਾਈ ਕਰੋਗੇ ਤਾਂ ਤੁਹਾਡੇ ਤਿੰਨੋਂ ਰਿਜ਼ਲਟ ਆਣਗੇ। ਦੇਖੋ, ਇਹਦੀ ਇਹਦੇ ਨਾਲ ਕੀਤੀ, ਮੈਂ ਡਾਇਰੈਕਟ ਲਿਖ ਰਿਹਾ, ਅੱਠ x ਦੀ ਦੋ, ਇਹਦੀ ਇਹਦੇ ਨਾਲ ਕੀਤੀ ਦੋ ਪੰਜ ਦਸ xy, ਇੱਥੇ ਕੀਤੀ ਚਾਰ ਤੀਏ ਬਾਰਾਂ xy, ਇੱਥੇ ਕੀਤੀ ਤਿੰਨ ਪੰਜ ਪੰਦਰਾਂ y ਦੀ ਦੋ। ਤੋ ਅੱਠ x ਦੀ ਦੋ ਆ ਸੇਮ ਪਈਆਂ ਦੇਖੋ, ਤੋ xy ਉਵੇਂ ਦਾ ਉਵੇਂ, ਦਸ ਪਲੱਸ ਬਾਰਾਂ ਮਾਈਨਸ ਦੋ ਮਾਈਨਸ ਅੱਠ। ਤੋ ਸੋਲਵ ਕੀਤਾ, ਤਿੰਨ ਪਦੀ ਆ ਗਈ। ਇੱਥੇ ਪਹਿਲੇ ਦੀ ਪਹਿਲੇ ਨਾਲ ਚਾਰ x ਦੀ ਦੋ, ਫਿਰ ਦੂਸਰੇ ਨਾਲ ਛੇ xy, ਇਹਦੀ ਇਹਦੇ ਨਾਲ ਛੇ y x ਜਾਂ ਛੇ xy, ਇਹਦੀ ਇਹਦੇ ਨਾਲ ਮਾਈਨਸ ਨੌ y ਦੀ ਦੋ। ਆ ਕੈਂਸਲ ਹੋ ਗਿਆ, ਪਿੱਛੇ ਬਚ ਗਈਆਂ ਦੋ ਟਰਮਸ। ਹੁਣ ਆਪਾਂ ਇਹਨੂੰ ਕਰਦੇ ਹਾਂ। ਦੇਖੋ, ਤਾਂ ਪਹਿਲਾਂ ਚਾਰ a the x ਨਾਲ ਚਾਰ a x, ਚਾਰ a ਦੀ ਦੋ y ਨਾਲ ਅੱਠ a y, ਪੰਜ b ਦੀ x ਨਾਲ ਪੰਜ bx, ਪੰਜ b ਦੀ ਦੋ y ਨਾਲ ਦਸ by। ਤੋ ਅਗਰ ਚੈੱਕ ਕਰੀਏ, ਚਾਰੇ ਟਰਮਸ ਅਲੱਗ-ਅਲੱਗ ਨੇ, ਤੋ ਇਹ ਸੋਲਵ ਨਹੀਂ ਹੋਣਗੇ। ਇਹੀ ਆਪਣਾ ਆਨਸਰ ਹੈ। ਤੋ ਕੀ ਆ ਗਿਆ? ਚਾਰ ਪਦੀ ਆ ਗਿਆ। ਤੋ ਦੇਖੋ, ਤਿੰਨੋਂ ਆਪਸ਼ਨਸ ਹੈ। ਅਗਰ ਪੇਪਰ 'ਚ ਕਨਫਿਊਜ਼ਨ ਹੈ ਤਾਂ ਤੁਸੀਂ ਐਜ਼ ਅ ਐਗਜ਼ਾਮਪਲ ਵੀ ਇਹਨੂੰ ਚੈੱਕ ਕਰ ਸਕਦੇ ਹੋ, ਕਿਉਂਕਿ ਇਹ ਕਿਤੇ ਨਾ ਕਿਤੇ ਕੰਪੀਟੈਂਸੀ ਅਗੇਂਸਟ ਜੋ ਆਪਾਂ ਵਰਕ ਕਰਦੇ ਹਾਂ, ਉਸ ਨਾਲ ਰਿਲੇਟਡ ਕੁਐਸਚਨਸ ਹੈ। ਨੈਕਸਟ ਦੇਖੋ, ਹੁਣ ਨੈਕਸਟ ਟੌਪਿਕ ਹੈ ਆਪਣਾ ਬੀਜ ਗਣਿਤਕ ਤਤਸਮਕ, ਅਲਜਬਰਿਕ ਆਇਡੈਂਟੀਟੀਜ਼, ਜਾਂ ਸਿੰਪਲ ਭਾਸ਼ਾ ਜਿਹਨੂੰ ਆਪਾਂ ਬੋਲਦੇ ਹਾਂ ਆਪਣੇ ਫਾਰਮੂਲੇ। ਤਿੰਨ ਫਾਰਮੂਲੇ ਆਪਣੇ ਕੋਲ ਹੈ, a b ਦੀ ਦੋ, a b ਦੀ ਦੋ, a b a b। ਦੇਖੋ, ਬੈਸਟ ਹੈ, ਆਪਾਂ ਐਗਜ਼ਾਮਪਲ ਨਾਲ ਲੈ ਕੇ ਚੱਲਦੇ ਹਾਂ। ਸਪੋਜ਼ ਆਪਾਂ ਇਹ ਲੈ ਲਿਆ, ਤਾਂ ਸਭ ਤੋਂ ਵਧੀਆ ਤਰੀਕਾ ਇਹਨੂੰ ਯਾਦ ਕਰਨ ਦਾ ਪਤਾ ਕੀ ਹੈ? ਇਹਨੂੰ ਫਰਸਟ ਤੇ ਸੈਕਿੰਡ ਟਰਮ ਦੇ ਹਿਸਾਬ ਨਾਲ ਦੇਖੋ, ਪਹਿਲੀ ਤੇ ਦੂਸਰੀ ਦੇ ਹਿਸਾਬ ਨਾਲ। ਤਾਂ ਇਹ ਆ ਗਿਆ ਫਰਸਟ ਟਰਮ ਦੀ ਦੋ ਪਲੱਸ ਸੈਕਿੰਡ ਟਰਮ ਦੀ ਦੋ ਪਲੱਸ ਦੋ ਗੁਣਾ ਫਰਸਟ ਗੁਣਾ ਸੈਕਿੰਡ। ਫਰਸਟ ਟਰਮ ਦੀ ਦੋ ਪਲੱਸ ਸੈਕਿੰਡ ਟਰਮ ਦੀ ਦੋ ਪਲੱਸ ਦੋ ਗੁਣਾ ਫਰਸਟ ਗੁਣਾ ਸੈਕਿੰਡ। ਇੱਥੇ ਜਿਹੜੀ ਗਲਤੀ ਹੁੰਦੀ ਹੈ, ਤੁਸੀਂ ਇਕੱਲੇ x ਦੇ ਗੁਣਾ ਲਿਖ ਦਿੰਦੇ ਹੋ, ਦੋ ਦੀ ਛੱਡ ਦਿੰਦੇ ਹੋ। ਇਹ ਬੜੀ ਵੱਡੀ ਗਲਤੀ ਹੈ। ਤਾਂ ਇੱਕ ਸਟੈਪ ਮੈਂ ਇੰਟਰੋਡਿਊਸ ਕਰ ਰਿਹਾ, ਕਿਉਂਕਿ ਇੱਥੇ ਇੱਕ ਦੋ ਹੈ, ਇੱਥੇ x ਹੈ, ਸਹੀ ਹੈ? ਤਾਂ ਜਿਹੜੀ ਦੋ ਘਾਤ ਹੈ, ਦੋਹਾਂ ਦੀ ਹੋਣੀ ਹੈ, ਤਾਂ ਹੀ ਬ੍ਰੈਕਟ ਪਾਈ ਹੈ। ਸੇਮ ਇੱਥੇ ਦੋ ਦੂਨੀ ਚਾਰ, ਚਾਰ ਤੀਏ ਬਾਰਾਂ xy, ਦੋ ਦੀ ਘਾਤ ਦੋ ਚਾਰ, ਤਿੰਨ ਦੀ ਦੋ ਵਾਰ ਗੁਣਾ ਕੀਤੀ ਨੌ, y ਦੀ ਦੋ ਪਲੱਸ ਬਾਰਾਂ xy। ਜਾਂ ਤਾਂ ਇਹ ਲਿਖ ਸਕਦੇ ਹੋ, ਜਾਂ ਇਸ ਸਟੈਪ ਦੀ ਥਾਂ ਤੇ, ਕਿਉਂਕਿ ਉਹ ਦੋ ਘਾਤ ਹੈ, ਦੋ ਵਾਰ ਗੁਣਾ, ਦੋ ਘਾਤ ਹੈ, ਦੋ ਵਾਰ ਗੁਣਾ, ਜਾਂ ਐ ਲਿਖ ਸਕਦੇ ਹੋ। ਤਾਂ ਇਹਦੇ ਨਾਲ ਕੀ ਹੈ, ਤੁਹਾਡੇ ਜਿਹੜੇ ਆਨਸਰ ਦੀ ਮਿਸਟੇਕ ਨਹੀਂ ਹੁੰਦੀ, ਕਿਉਂਕਿ ਇਹ ਕੁਐਸਚਨ ਐਗਜ਼ਾਮ ਦੇ ਵਿੱਚ ਐਜ਼ ਅ ਫਾਰਮੂਲਾ ਤਾਂ ਤੁਹਾਨੂੰ ਮਲਟੀਪਲ ਚ ਆ ਸਕਦਾ ਹੈ, ਪਰ ਐਜ਼ ਅ ਕੁਐਸਚਨ ਇਹ ਦੋ ਜਾਂ ਚਾਰ ਨੰਬਰ ਦਾ ਪਾਰਟ ਬਣ ਸਕਦਾ ਹੈ। ਤਾਂ ਇੱਥੇ ਧਿਆਨ ਰੱਖਣਾ ਹੈ। ਸੇਮ ਨੈਗੇਟਿਵ ਦਾ, ਤਾਂ ਦੇਖੋ b ਨੂੰ ਨੈਗੇਟਿਵ ਕਰਤਾ, ਤਾਂ ਉਰੇ ਕਿਉਂਕਿ ਦੋ ਘਾਤ ਸੀ, ਅਗਰ ਆਪਾਂ ਨੈਗੇਟਿਵ ਦੀ ਦੋ ਘਾਤ ਕਰਾਂਗੇ, ਦੋ ਘਾਤ ਹਮੇਸ਼ਾ ਆਪਾਂ ਨੂੰ ਪਤਾ ਹੈ ਪਲੱਸ ਦੀ ਆਂਦੀ ਹੈ, ਉਰੇ ਇੱਕ ਘਾਤ ਹੈ ਤਾਂ ਸਿਰਫ ਮਾਈਨਸ ਇੱਥੇ ਆਊਗਾ। ਕੁਐਸਚਨ ਆ ਗਿਆ, ਮੰਨ ਲਓ ਪੰਜ a ਇੱਕ ਵਟਾ ਤਿੰਨ b ਦੀ ਦੋ। ਪਹਿਲੀ ਰਕਮ ਆ ਰਹੀ, ਦੂਜੀ ਆ ਰਹੀ, ਪਹਿਲੀ ਦੀ ਦੋ ਪਲੱਸ ਦੂਸਰੀ ਦੀ ਦੋ ਮਾਈਨਸ ਦੋ ਗੁਣਾ ਪਹਿਲੀ ਗੁਣਾ ਦੂਸਰੀ। ਹੁਣ ਚਾਹੇ ਤੁਸੀਂ ਐਂ ਕਰ ਦੋ ਤਾਂ ਵੀ ਕੋਈ ਦਿੱਕਤ ਨਹੀਂ, ਚਾਹੇ ਤੁਸੀਂ ਆਹ ਸਟੈਪ ਲੈ ਲਓ ਤਾਂ ਵੀ ਕੋਈ ਦਿੱਕਤ ਨਹੀਂ।
ਪੰਜ ਦੀ ਘਾਤ ਦੋ a ਦੀ ਘਾਤ ਦੋ, ਇੱਕ ਵਟਾ ਤਿੰਨ ਦੀ ਘਾਤ ਦੋ b ਦੀ ਘਾਤ ਦੋ, ਦੋ ਪੰਜ ਦਸ ਵਟਾ ਤਿੰਨ ab। ਪੰਜ ਦੀ ਦੋ ਵਾਰ ਮਲਟੀਪਲਾਈ ਕੀਤੀ ਪੱਚੀ, ਇੱਕ ਵਟਾ ਤਿੰਨ ਗੁਣਾ ਇੱਕ ਵਟਾ ਤਿੰਨ ਇੱਕ ਵਟਾ ਨੌ ਮਾਈਨਸ ਦਸ। ਤੇ ਇਹ ਕਦੇ ਵੀ ਸੋਲਵ ਨਹੀਂ ਹੋਣਗੇ। ਫਾਰਮੂਲੇ 'ਚ ਤਿੰਨ ਟਰਮਸ ਹੈ, ਤਿੰਨ ਹੀ ਰਹਿਣਗੀਆਂ। ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ। ਲਾਸਟ ਦੇਖੋ, ਇੱਥੇ ਦੋ ਟਰਮਸ ਆ ਪਈਆਂ, ਉਸੇ ਨਾਲ ਦੀਆਂ ਟਰਮਸ ਅੱਗੇ ਪਈਆਂ, ਲੇਕਿਨ ਫਰਕ ਨਿਸ਼ਾਨ ਦਾ ਹੈ। ਦੇਖੋ, A b, A b, ਸਿਰਫ ਨਿਸ਼ਾਨ ਦਾ ਫਰਕ ਹੈ। ਤਾਂ ਫਾਰਮੂਲਾ ਕੀ ਹੋ ਗਿਆ? ਇਹ ਹੋ ਗਿਆ ਪਹਿਲੀ ਪਲੱਸ ਦੂਸਰੀ, ਪਹਿਲੀ ਮਾਈਨਸ ਦੂਸਰੀ, ਪਹਿਲੀ ਦੀ ਦੋ, ਫਰਸਟ ਦੀ ਦੋ ਮਾਈਨਸ ਸੈਕਿੰਡ ਦੀ ਦੋ। ਅਗੇਨ ਇਹਨੂੰ ਅਲੱਗ-ਅਲੱਗ ਕਰੀਏ। ਦੇਖੋ, ਜਿਹੜੀ ਗਲਤੀ ਹੋਣੀ ਆ ਉਹ ਆਹ ਸਟੈਪ ਜ਼ਰੂਰ ਰੱਖਿਓ ਯਾਦ। ਦੋ ਦੀ ਦੋ ਵਾਰ ਮਲਟੀਪਲਾਈ, ਤਿੰਨ ਦੀ ਦੋ ਵਾਰ ਮਲਟੀਪਲਾਈ, ਤਾਂ ਆਪਣਾ ਆਨਸਰ ਆ ਗਿਆ। ਤੋ ਇਸ ਵੇ ਨਾਲ ਇਹ ਫਾਰਮੂਲੇ ਵੀ ਯਾਦ ਕਰਨੇ ਆ ਤੇ ਇਹਦੇ ਕੁਐਸਚਨਸ ਨੂੰ ਆਪਾਂ ਡਰਾਈਵ ਕਰ ਸਕਦੇ ਹਾਂ। ਤਾਂ ਦੋਸਤੋ, ਇਹ ਸੀ ਅਲਜਬਰਿਕ ਆਇਡੈਂਟੀਟੀਜ਼ ਦਾ ਮਾਈਂਡ ਮੈਪ, ਜਿਸ ਛੋਟੇ ਜਿਹੇ ਲੈਕਚਰ ਦੇ ਵਿੱਚ ਆਪਾਂ ਇੱਕ ਕਨਸੈਪਟ ਸੀ ਕਿ ਆਪਾਂ ਨੂੰ ਕਿਵੇਂ ਸਟੱਡੀ ਕਰਨਾ ਹੈ। Thank you.